ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇੱਕ ਬੜਾ ਬਿਆਨ ਵਾਇਰਲ ਹੋ ਰਿਹਾ ਰਾਜੇ ਵੜਿੰਗ ਦਾ ਕਿ ਅਸੀਂ ਹਿੰਦੁਸਤਾਨ ਬਣਾਉਣਾ, ਤੇ ਦੂਜੀ ਜਿਹੜੀ ਲਫੰਡਰ ਪਾਰਟੀ ਆ, ਉਹ ਬੋਲਦੀ ਆ ਅਸੀਂ ਖਾਲਿਸਤਾਨ ਬਣਾਉਣਾ। ਨਾ ਅਸੀਂ ਹਿੰਦੁਸਤਾਨ ਬਣਾਉਣਾ, ਨਾ ਅਸੀਂ ਖਾਲਿਸਤਾਨ ਬਣਾਉਣਾ, ਨਾ ਕਿਸੇ ਨੂੰ ਬਣਾਉਣ ਦਵਾਂਗੇ। ਅਸੀਂ ਬਣਾਉਣਾ ਅਖੰਡ ਭਾਰਤ। ਅਸੀਂ ਭਾਰਤ ਦੇ ਵਾਸੀ ਹਾਂ ਤੇ ਅਸੀਂ ਅਖੰਡ ਭਾਰਤ ਬਣਾਉਣਾ। ਤੇ ਨਾ ਹੀ ਅਸੀਂ ਭਿੰਡਰਾਂ ਵਾਲੇ ਨੂੰ ਬਣਨ ਦਿੰਦੇ, ਨਾ ਅਸੀਂ ਅੰਮ੍ਰਿਤਪਾਲ ਨੂੰ। ਜਿਹੜੇ ਅੱਜ ਕੱਲ੍ਹ ਗੁੰਡੇ ਲੋਕ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਇਹਨਾਂ ਦੇ ਅਗੇਂਸਟ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਦੂਜੇ ਪਾਸੇ ਹਿੰਦੁਸਤਾਨ ਦੀ ਗੱਲ ਕਰਨ ਵਾਲੇ ਇਹ ਉਹ ਲੋਕ ਨੇ, ਰਾਜਾ ਵੜਿੰਗ ਜੀ, ਤੁਹਾਡੀ ਉਹ ਪਾਰਟੀ ਆ ਜਿਨ੍ਹਾਂ ਨੇ ਇੱਥੇ ਲੰਬੇ ਸਾਲ ਰਾਮ ਮੰਦਰ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਰਾਮ ਮੰਦਰ ਬਣਨ ਨਹੀਂ ਸੀ ਦਿੱਤਾ। ਤੁਸੀਂ ਉਹ ਲੋਕ ਨੇ। ਇੱਕ ਸਮਾਂ ਉਹ ਸੀ ਜਦੋਂ ਹਰਜੀਤ ਸਿੰਘ ਨੇ ਪਹਿਲੀ ਵਾਰ ਕਿਹਾ ਪ੍ਰੈਸ ਕਾਨਫਰੰਸ ਵੀ ਅਸੀਂ ਸਨਾਤਨੀ ਹੈ, ਤੇ ਤੁਹਾਨੂੰ ਅੱਜ ਦੇਖਣਾ ਪਊਗਾ ਕਿ ਅੱਜ ਪੰਜਾਬ ਦਾ ਹਰ ਸਿੱਖ ਕਹਿਣ ਲੱਗ ਗਿਆ ਕਿ ਅਸੀਂ ਸਨਾਤਨੀ ਆ। ਇਹ ਅਖੰਡ ਭਾਰਤ ਦੀ ਇੱਕ ਨੀਂਹ ਰੱਖੀ ਗਈ ਹੈ। ਜਿੱਦਣ ਹਰਜੀਤ ਸਿੰਘ ਨੇ ਕਿਹਾ ਸੀ ਕਿ ਅਸੀਂ ਸਨਾਤਨੀ ਆ, ਉਸ ਦਿਨ ਅਖੰਡ ਭਾਰਤ ਦੀ, ਸਨਾਤਨ ਧਰਮ ਦੀ ਦੁਬਾਰਾ ਤੇ ਜੜ੍ਹਾਂ ਮਜ਼ਬੂਤ ਪੰਜਾਬ 'ਚ ਹੋਣ ਲੱਗੀਆਂ। ਤੇ ਅੱਜ ਪੂਰਾ ਹਿੰਦੂ ਸਮਾਜ, ਜਿਹੜਾ ਸਨਾਤਨੀ ਸਮਾਜ ਆ, ਜਿਹੜਾ ਪੰਜਾਬ ਨੂੰ ਤੇ ਵਿੱਚ ਸ਼ਾਂਤੀ ਭਾਲਦਾ, ਨਾ ਉਹ ਕਾਂਗਰਸ ਨੂੰ, ਨਾ ਉਹ ਖਾਲਿਸਤਾਨੀਆਂ ਨੂੰ, ਉਹ ਜਿਹੜੇ ਲੋਕ ਅਖੰਡ ਭਾਰਤ ਦੀ ਗੱਲ ਕਰਦੇ ਨੇ, ਜਿਹੜੇ ਅਖੰਡ ਰਹਿਣ ਦੀ ਗੱਲ ਕਰਦੇ ਨੇ, ਜਿਹੜੇ ਸਨਾਤਨ ਧਰਮ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸੰਸਕਾਰਾਂ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸਮਾਜ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ ਕੀ ਬਣਾਉਣਾ ਹੈ? ਅਖੰਡ ਭਾਰਤ ਬਣਾਉਣਾ ਹੈ। ਨਾ ਤੁਸੀਂ ਹਿੰਦੁਸਤਾਨ ਦੀ ਗੱਲ ਅਸੀਂ ਕਰਨੀ, ਨਾ ਅਸੀਂ ਕਰਨੀ ਗੱਲ ਇੱਥੇ ਖਾਲਿਸਤਾਨ ਦੀ। ਅਸੀਂ ਗੱਲ ਕਰਨੀ ਆ ਅਖੰਡ ਭਾਰਤ ਦੀ, ਅਸੀਂ ਗੱਲ ਕਰਨੀ ਆ ਸ਼੍ਰੀ ਰਾਮਚੰਦਰ ਭਗਵਾਨ ਦੀ, ਅਸੀਂ ਗੱਲ ਕਰਨੀ ਆ ਕ੍ਰਿਸ਼ਨ ਜੀ ਮਹਾਰਾਜ ਦੀ, ਅਸੀਂ ਗੱਲ ਕਰਨੀ ਆ ਉਸ ਸਨਾਤਨੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਜਿਨ੍ਹਾਂ ਨਿਹੰਗ ਸਿੰਘਾਂ ਨੇ ਇਸ ਦੇਸ਼ ਵਾਸਤੇ, ਇਸ ਧਰਮ ਵਾਸਤੇ ਕੁਰਬਾਨੀਆਂ ਦਿੱਤੀਆਂ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਨੀ। ਜਿੰਨੇ ਲੋਕ ਇਸ ਵੀਡੀਓ ਨੂੰ ਦੇਖਦੇ, ਇਹ ਰਾਜਾ ਵੜਿੰਗ ਨਹੀਂ, ਇਹ ਸੋਨੀਆ ਗਾਂਧੀ ਤੱਕ ਪਹੁੰਚ ਜੇ, ਇਹ ਅੰਮ੍ਰਿਤਪਾਲ ਦੇ ਕੁੱਤਿਆਂ ਤੱਕ ਪਹੁੰਚ ਜਾਵੇ। ਇਹ ਜਿਹੜੇ ਲੋਕ ਬੜੀਆਂ ਵੱਡੀਆਂ ਫੜ੍ਹਾਂ ਮਾਰਦੇ ਨੇ ਪੰਜਾਬ ਵਿੱਚ ਅਸੀਂ ਪ੍ਰਵਾਸੀ ਨਹੀਂ ਰਹਿਣ ਦੇਣੇ, ਜਿਹੜੇ ਯੂਪੀ ਬਿਹਾਰ ਦੇ ਸਾਡੇ ਭਾਈਆਂ ਨੂੰ ਧੱਕੇ ਮਾਰਦੇ ਨੇ, ਅੱਜ ਲੋੜ ਪੈ ਗਈ ਹਿੰਦੁਸਤਾਨ ਦੇ ਉਹਨਾਂ ਹਿੰਦੂਆਂ ਦੀ, ਉਹਨਾਂ ਸਨਾਤਨੀਆਂ ਦੀ, ਕਿਉਂਕਿ ਕਾਰਨ ਕੀ ਹੈ? ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡੀਆਂ ਰੇਹੜੀਆਂ ਚੱਕੀਆਂ, ਜਿਨ੍ਹਾਂ ਨੇ ਗਰੀਬ ਲੋਕਾਂ ਦੀ ਬਾਂਹ ਨਹੀਂ ਪੁੱਛੀ, ਜਿਨ੍ਹਾਂ ਨੇ ਐਸਸੀ ਬੀਸੀ ਦੀ ਕਦੇ ਗੱਲ ਨਹੀਂ ਕੀਤੀ। ਇਹ ਉਹ ਲੋਕ ਨੇ, ਇਹ ਉਹ ਖਾਲਿਸਤਾਨ ਦੀ ਗੱਲ ਕਰਦੇ, ਕਦੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ, ਤੁਹਾਨੂੰ ਹਰੀ ਸਿੰਘ ਨਲੂਆ ਕਿਉਂ ਨਹੀਂ ਯਾਦ ਆਉਂਦਾ? ਕਿਉਂ ਉਹ ਇੱਕ ਗਰੀਬ ਸਿੱਖ ਸੀ, ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਯਾਦ ਨਹੀਂ ਆਉਂਦਾ। ਕਿਉਂ? ਕਿਉਂਕਿ ਉਹ ਇੱਕ ਸਨਾਤਨੀ ਸੀ। ਇਸ ਗੱਲ ਕਰਕੇ ਤੁਹਾਨੂੰ ਸਾਰਿਆਂ ਨੂੰ ਇਹੀ ਲੱਗਦਾ ਹੈ ਕਿ ਅਸੀਂ ਇਸ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਲਵਾਂਗੇ। ਇਹ ਨਹੀਂ ਹੋ ਸਕਦਾ। ਪੰਜਾਬ ਦੇ ਵਿੱਚ ਗੁੰਡਿਆਂ ਦਾ ਰਾਜ ਨਹੀਂ ਹੋ ਸਕਦਾ, ਨਾ ਰਾਜੇ ਵੜਿੰਗ ਵਰਗਿਆਂ ਦਾ ਰਾਜ ਹੋ ਸਕਦਾ, ਜਿਹੜੇ ਹਿੰਦੁਸਤਾਨ ਦੀ ਗੱਲ ਕਰਦੇ ਨੇ। ਪੰਜਾਬ ਕੋਈ ਅਲੱਗ ਕੰਟਰੀ ਨਹੀਂ ਹੈ, ਪੰਜਾਬ ਭਾਰਤ ਦਾ ਹਿੱਸਾ ਹੈ, ਭਾਰਤ ਦਾ ਹਾਰਟ ਹੈ। ਮੈਂ ਪੂਰੇ ਭਾਰਤ ਦੇ ਲੋਕਾਂ ਨੂੰ ਕਹਾਂਗਾ, ਹਰ ਸਨਾਤਨੀ ਨੂੰ ਕਹਾਂਗਾ ਕਿ ਜਿੰਨੇ ਸਾਡੇ ਗੁਰੂਆਂ ਦੀ ਕੁਰਬਾਨੀ, ਉਹ ਸਨਾਤਨ ਦੀ ਕੁਰਬਾਨੀ ਹੈ। ਹਰ ਨਿਹੰਗ, ਹਰ ਦੇਸ਼ ਤੇ, ਹਰ ਕੋਨੇ ਤੇ ਅੱਜ ਲੜਕੀਆਂ ਕਿਆ ਨਿਹੰਗ ਸਿੰਘਣੀਆਂ ਬਹੁਤ ਸਾਰੀਆਂ ਜਿਹੜੀਆਂ ਤਿਲਕ ਲਾ ਕੇ ਦੱਸਦੀਆਂ ਨੇ ਕਿ ਅਸੀਂ ਸਨਾਤਨ ਦਾ ਹਿੱਸਾ ਨੇ। ਬਹੁਤ ਸਾਰੇ ਨਿਹੰਗ ਸਿੰਘ ਤਿਲਕ ਲਾ ਕੇ ਦੱਸ ਰਹੇ ਨੇ ਅਸੀਂ ਸਨਾਤਨ ਦਾ ਹਿੱਸਾ ਨੇ। ਕਿੰਨੇ ਪੌਡਕਾਸਟਾਂ ਤੇ ਅੱਜ ਸਨਾਤਨ ਦੀ ਗੱਲ ਹੋ ਰਹੀ ਹੈ। ਇਹ ਬਾਬਾ ਨਿਹੰਗ ਬਾਬਾ ਫਕੀਰ ਸਿੰਘ ਦੀ ਬਦੌਲਤ ਹੋ ਰਹੀ ਹੈ, ਉਸ ਰਾਮ ਮੰਦਰ ਦੇ ਲੰਗਰ ਕਰਕੇ ਗੱਲ ਹੋ ਰਹੀ ਹੈ। ਇਹ ਤੁਹਾਡਾ ਮੈਂ ਬਹੁਤ ਸਾਰਿਆਂ ਦਾ ਇਹ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਇਹ ਵੀਡੀਓ ਉਸ ਰਾਜਾ ਵੜਿੰਗ ਤੇ ਦੂਜਾ ਅੰਮ੍ਰਿਤਪਾਲ ਦੇ ਕੁੱਤਿਆਂ ਤੱਕ ਜ਼ਰੂਰ ਪਹੁੰਚਾ ਦਿਓ, ਜਿਹੜੇ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਨੇ, ਜਿਹੜੇ ਹਿੰਦੁਸਤਾਨ ਦੀ ਗੱਲ ਕਰਦੇ ਨੇ। ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ, ਤੁਸੀਂ ਭਾਰਤ ਦੇ ਅਗੇਂਸਟ ਨਾ ਬੋਲੋ, ਨਾ ਉਹਨਾਂ ਦੀਆਂ ਵੀਡੀਓ ਸ਼ੇਅਰ ਕਰੋ। ਆਓ ਆਪਾਂ ਸਾਰੇ ਰਲ ਕੇ ਅਖੰਡ ਭਾਰਤ ਬਣਾਈਏ, ਅਖੰਡ ਭਾਰਤ ਦੀ ਆਪਾਂ ਗੱਲ ਕਰੀਏ, ਉਸ ਰਾਸ਼ਟਰ ਦੀ ਗੱਲ ਕਰੀਏ ਜਿਹਦਾ ਸੁਪਨਾ ਮਾਨਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਦੇਖਿਆ। ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਗੱਜ ਕੇ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।